ਹਾਂਜੀ ਹਾਂਜੀ ਦੋਸਤੋ ਅਸੀਂ ਤੁਹਾਡੇ ਵਾਸਤੇ ਲੈ ਕੇ ਆਇਆ ਇੱਕ ਬੈੱਡ ਸੈਗਮੈਂਟ ਬਹੁਤ ਸ਼ਾਨਦਾਰ ਲੈ ਕੇ ਆਇਆ ਇਹ ਇਹ ਗਰੇ ਰੰਗ ਹੈ ਗਰੇ ਰੰਗ ਦੇ ਕੰਬੀਨੇਸ਼ਨ ਕੀਤਾ ਸਾਰੇ ਬੱਡਾਂ ਚ ਬੈਕ ਤੇ ਲੈਦਰ ਸਵਾਇਡ ਕਪੜਾ ਲੱਗਿਆ ਹੋਇਆ ਇੱਥੇ ਦੇ ਉੱਤੇ ਸਾਰਿਆਂ ਤੇ ਲਾਈਟਿੰਗ ਲੱਗੀ ਹੋਈ ਆ ਬਹੁਤ ਸ਼ਾਨਦਾਰ ਕਲਰ ਚ ਬੱਡ ਨੇ ਸਾਈਡ ਤੇ ਪਲੱਗ ਲੱਗੇ ਹੋਇਆ ਮੋਬਾਈਲ ਚਾਰਜਰ ਦੀ ਸਹੂਲਤ ਵਧੀਆ ਇਹ ਸਾਰਾ ਬੈੱਡ ਪਲਾਈ ਚ ਬਣਿਆ ਹੋਇਆ ਇਹ ਚ ਕੋਈ ਜਵੜਾ ਬੋਰਡ ਯੂਜ਼ ਨਹੀਂ ਹੋਇਆ ਹੋਇਆ ਪੂਰਾ ਪਲਾਈ ਦਾ ਵਰਕ ਆ ਬਾਜ਼ਾਰ ਚ ਕੀ ਆ ਵੀ ਲੋਕ ਜਵੜੇ ਦਾ ਮਾਲ ਦੇਈ ਜਾਂਦੇ ਆ ਆ ਸਾਰੀ ਪਲਾਈ ਲੱਗੀ ਹੋਈ ਇਹ ਪੂਰਾ ਠੋਸ ਹੈ ਜੀ ਲੋ ਜੀ ਵਿੱਚ ਵੀ ਖਰਦੋ ਕੋਈ ਫਰਕ ਨਹੀਂ ਪੈਂਦਾ ਉੱਪਰ ਵੀ ਚੜ ਜੀਏ ਤਾਂ ਵੀ ਇਹਦੀ ਸਿਹਤ ਕੋਈ ਅਸਰ ਨਹੀਂ ਲੋ ਪੂਰਾ ਮਜ਼ਬੂਤ ਬੱਡਾ ਹੈ ਕੁੰਨਿਆਮ ਅਪਲਾਈ ਚ ਇਹਦੀ ਕੁਆਲਿਟੀ ਵੀ ਬਹੁਤ ਸ਼ਾਨਦਾਰ ਹੈ ਗਰੇ ਰੰਗ ਹੈ ਗਲੋਸ ਚ ਇਹਦੇ ਚ ਵੈਰਿਟੀ ਆਪਣੇ ਕੋਲ ਬਹੁਤ ਜ਼ਿਆਦਾ ਆ ਆ ਵੀ ਵੈਰਿਟੀ ਹੈ ਜੀ ਦੇਖੋ ਇਹ ਕਉਣ ਲੱਗ ਗਿਆ ਪਲੀ ਰਿਪਲੇਸਮੈਂਟ ਹੈ 5 ਸਾਲ ਦੀ ਆ ਸ਼ਾਈਨਿੰਗ ਸਾਰਾ ਗੱਦੀ ਵਰਕ ਪੂਰਾ ਵਧੀਆ ਕੀਤਾ ਹੋਇਆ ਲੋ ਜੀ ਕਰੋ ਚੈੱਕ ਸਾਰ ਤੇ ਲਾਈਟਿੰਗ ਹੋ ਗਈ ਆ ਕਲਰ ਵੀ ਆ ਗਿਆ ਇਹ ਚ ਆ ਦੇਖੋ ਜੀ ਹਾਈ ਕੁਈ ਇਹਦੇ ਜਿਵੇਂ ਫੁੱਟਬਾਲ ਦਾ ਡਿਜ਼ਾਈਨ ਬਣਾਇਆ ਹੋਇਆ ਇਹ ਵੀ ਬਹੁਤ ਸ਼ਾਨਦਾਰ ਕਲਰ ਆ ਗਏ ਲੈਦਰਸ ਵਾਲ ਚਾ ਇਹ ਵੀ ਗਰੇ ਰੰਗ ਦਾ ਗੱਦਾ ਵੀ ਨੇ ਨਾਲ ਸਲੀਵ ਬਲਦਾ 5 ਇੰਚ 5 ਇੰਚ ਹੀ ਗੱਦਾ ਹੈ ਇਹਦੀ 5 ਸਾਲ ਦੀ ਗਾਰੰਟੀ ਹੈ ਕੋਈ ਫੋਮ ਵਗੈਰਾ ਧਾਬ ਜੇ ਕਰ ਜੇ ਇਹਦੀ ਕੁਆਲਿਟੀ ਗੱਦੇ ਦੀ ਇੰਨੀ ਟੌਪ ਦੀ ਹੈ ਇਹ ਨਹੀਂ ਹੈਗਾ ਵੀ ਜੇ ਆਪਾਂ ਬੈਠ ਗਏ ਤਾਂ ਧਾਬ ਜੂਗਾ ਦੇਖੋ ਕੋਈ ਨਿਸ਼ਾਨ ਨਹੀਂ ਪਊਗਾ ਗੱਦੇ ਦੀ ਕੁਆਲਿਟੀ ਪੂਰੀ ਬਧੀ ਚਾਹੇ ਨੂੰ ਫੋਲਡ ਕਰ ਦੋ ਲੋ ਕਰੋ